ਅਮਨ, ਏਦਾਂ ਆ ਵੀ ਜਿਹੜੀਆਂ ਅਖੌਤਾਂ ਸਮਾਂ ਪੈ ਕੇ ਸਾਡੇ ਤੱਕ ਪਹੁੰਚਦੀਆਂ ਆ, ਜੀ। ਉਹ ਕੁਝ ਅਸੀਂ ਉਚਾਰਨ ਗਲਤ ਕਰ ਲੈਂਦੇ ਆ। ਜੀ। ਕੁਝ ਸਮੇਂ ਦੇ ਵਹਾਅ ਦੇ ਵਿੱਚ ਉਹਦੇ ਵਿੱਚ ਬਦਲਾਅ ਆ ਜਾਂਦਾ ਆ। ਜੀ। ਜਿਹੜਾ ਇੱਟ ਤੇ ਕੁੱਤੇ ਦਾ ਵੈਰ ਵਾ, ਜੀ। ਇਹ ਅਖਾਣ ਅਸਲ ਵਿੱਚ ਸਾਡੇ ਗਲਤ ਉਚਾਰਨ ਦਾ ਹੀ ਸਿੱਟਾ ਜਿਹੜਾ ਬਣ ਗਈ ਆ। ਜੀ। ਕਿਉਂਕਿ ਲਾਸਟ ਟਾਈਮ ਮੈਂ ਇਹ ਕਿਹਾ ਸੀ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਮੇਂ-ਸਮੇਂ ਦੇ ਨਾਲ ਬਦਲਦੀਆਂ ਰਹਿੰਦੀਆਂ ਨੇ। ਜੀ। ਪਰ ਇੱਥੇ ਬਦਲਾਅ ਨਹੀਂ ਆਇਆ। ਜੀ। ਇੱਕ ਗਲਤੀ, ਇੱਕ ਉਚਾਰਨ ਦਾ ਲਹਿਜ਼ਾ ਜਿਹੜਾ ਆ, ਉਹ ਗਲਤ ਹੋ ਗਿਆ। ਜੀ। ਜਿਵੇਂ ਉਹ ਕਹਿੰਦੇ ਕਿ ਇੱਟ ਕੁੱਤੇ ਦਾ ਵੈਰ ਆ। ਜੀ। ਆਪਾਂ ਕਿਹਾ ਸੀ ਵੀ ਇੱਟ ਤਾਂ ਕੁੱਤੇ ਨੂੰ ਕੁਛ ਨਹੀਂ ਕਹਿੰਦੀ, ਤੇ ਕੁੱਤਾ ਵੀ ਇੱਟ ਨੂੰ ਕੁਛ ਨਹੀਂ ਕਹਿੰਦਾ।
ਕੁਛ ਨਹੀਂ ਕਹਿੰਦੀ, ਬਿਲਕੁਲ। ਕੁਛ ਨਹੀਂ ਕਹਿੰਦਾ।
ਅਸਲ ਵਿੱਚ ਇਹਦੀ ਥਾਂ ਤੇ ਜੋ ਆਉਣਾ ਚਾਹੀਦਾ ਸੀ, ਜੀ। ਉਹ ਸੀ ਇੱਲ ਕੁੱਤੇ ਦਾ ਵੈਰ।
ਠੀਕ ਹੈ ਜੀ। ਇਹ ਯਾਨੀ ਕਿ ਐਲ ਤੋਂ ਹੌਲੀ ਹੌਲੀ ਵਿਗੜਦਾ ਵਿਗੜਦਾ ਲੋਕਾਂ ਨੇ ਇੱਟ ਬਣਾ ਲਿਆ।
ਹਾਂਜੀ। ਠੀਕ ਹੈ। ਕਿਉਂਕਿ ਉਦਾਹਰਣ ਕੀ ਹੈ ਇਹਦੀ, ਜਾਂ ਕਹਿ ਲਓ ਕਿ ਰਿਐਲਿਟੀ ਕੀ ਆ? ਜੀ। ਜਿਹੜੀ ਇੱਲ ਵਾ ਤੇ ਕੁੱਤਾ ਆ, ਜੀ। ਇਹ ਮਾਸ ਖਾਂਦੇ ਆ, ਮਰੇ ਹੋਏ ਪਸ਼ੂਆਂ ਦਾ ਖਾਂਦੇ ਆ, ਜੀ, ਹਨਾ? ਬਿਲਕੁਲ। ਹੱਡਾ ਰੋੜੀ ਤੁਸੀਂ ਦੇਖੀ ਹੋਣੀ ਆ, ਸਾਰਿਆਂ ਨੇ ਵੇਖੀ ਵੀ ਹੋਊ, ਸੁਣੀ ਵੀ ਹੋਊ, ਬਿਲਕੁਲ। ਜਿੱਥੇ ਮਰੇ ਹੋਏ ਪਸ਼ੂਆਂ ਨੂੰ ਸੁੱਟ ਜਾਂਦੇ ਸੀਗੇ।
ਬਿਲਕੁਲ।
ਇੱਲਾਂ ਦਾ ਝੁੰਡ ਇਕੱਠਾ ਹੋ ਕੇ ਮਾਸ ਖਾਣ ਲਈ ਉਸ ਮਰੇ ਹੋਏ ਜਾਨਵਰ ਤੇ ਅਟੈਕ ਕਰਦਾ ਸੀ ਤੇ ਕੁੱਤਿਆਂ ਨੂੰ ਭਜਾਉਂਦਾ ਸੀ।
ਭਜਾਉਂਦਾ ਸੀ।
ਕੁੱਤਿਆਂ ਦਾ ਜਿਹੜਾ ਕਤੀੜ ਇਕੱਠੀ ਹੋ ਕੇ, ਜੀ। ਇੱਲਾਂ ਵੱਲ ਨੂੰ ਭੱਜਦੀ ਸੀ, ਉਹਨਾਂ ਨੂੰ ਉਡਾ ਦਿੰਦੀ ਸੀ ਤੇ ਮਾਸ ਆਪ ਖਾਂਦੀ ਸੀ।
ਆਪ ਖਾਂਦੀ ਸੀ।
ਇਹ ਅਖਾਣ ਉੱਥੋਂ ਬਣੀ ਆ, ਜੀ। ਕਿ ਵੀ ਇਹ ਇੱਲ ਕੁੱਤੇ ਦਾ ਵੈਰ ਆ, ਇੱਟ ਕੁੱਤੇ ਦਾ ਵੈਰ ਨਹੀਂ ਹੈਗਾ।
ਕੁੱਤੇ ਦਾ ਵੈਰ। ਠੀਕ ਹੈ ਜੀ।